ਵਾਹਿਗੁਰੂ ਗੁਰਮੰਤਰ ਸਾਡੇ ਜੀਵਨ ਦੇ ਵਿੱਚ ਕੀ ਕੀ ਤੇ ਕਿਵੇਂ ਕਿਵੇਂ ਬਦਲਾਵ ਲੈ ਕੇ ਆ ਸਕਦਾ, ਕਿੰਨੀ ਸ਼ਕਤੀ ਆ ਇਸ ਗੁਰਮੰਤਰ ਦੇ ਵਿੱਚ। ਆਓ ਅੱਜ ਇੱਕ ਤੁਹਾਨੂੰ ਛੋਟਾ ਜਿਹਾ ਬੀਬੀ ਜੀ ਦਾ ਪ੍ਰੈਕਟੀਕਲ ਸੁਣਾਉਣਾ, ਸੁਣ ਕੇ ਤੁਹਾਨੂੰ ਆਨੰਦ ਵੀ ਆਵੇ ਤੇ ਤੁਹਾਡੇ ਮਨ ਦੇ ਵਿੱਚ ਵੀ ਚਾਅ ਪੈਦਾ ਹੋਵੇਗਾ ਕਿ ਅਸੀਂ ਵੀ ਸਿਮਰਨ ਕਰੀਏ, ਸਾਡੇ ਨਾਲ ਵੀ ਵਾਹਿਗੁਰੂ ਜੀ ਕੁਝ ਅਜਿਹਾ ਹੀ ਕਰਨ। ਇਹ ਬੀਬੀ ਜੀ ਜਿਨ੍ਹਾਂ ਦਾ ਅੱਜ ਤੁਹਾਨੂੰ ਪ੍ਰੈਕਟੀਕਲ ਸੁਣਾਵਾਂਗੇ, ਨਾਮ ਅਭਿਆਸੀ ਨੇ। ਪਰ ਬੀਬੀ ਜੀ ਪਹਿਲਾਂ ਦੱਸਦੇ ਸਨ ਕਿ ਸ਼ੁਰੂਆਤੀ ਦਿਨਾਂ ਦੇ ਵਿੱਚ, ਮਤਲਬ ਹਰ ਇੱਕ ਜੀਵ ਪਹਿਲਾਂ ਬਾਣੀ ਹੀ ਪੜ੍ਹਦਾ ਹੈ, ਆਪਾਂ ਬਾਣੀ ਲਗਾਤਾਰ ਪੜ੍ਹਦੇ ਹਾਂ, ਤੇ ਬੀਬੀ ਜੀ ਵੀ ਅਜਿਹਾ ਹੀ ਕਰਦੇ ਸੀ। ਉਹ ਸਹਿਜ ਪਾਠ ਜ਼ਿਆਦਾ ਕਰਦੇ ਸੀ, ਬਾਣੀ ਪੜ੍ਹਨੀ ਤੇ ਪੜ੍ਹ ਕੇ ਭੋਗ ਪਾ ਦੇਣਾ, ਅਜਿਹਾ ਹੀ ਚੱਲਦਾ ਰਿਹਾ। ਇੱਕ ਦਿਨ ਕਹਿੰਦੇ ਬਾਣੀ ਪੜ੍ਹਦੇ ਪੜ੍ਹਦੇ, ਦੇਖੋ ਬਾਣੀ ਪੜ੍ਹਨ ਦੇ ਨਾਲ ਹੀ ਸਾਰਾ ਕੁਝ ਹੋ ਰਿਹਾ, ਕਿਉਂਕਿ ਧਿਆਨ ਕਿੱਥੇ ਹੈ? ਬਾਣੀ ਦੇ ਵਿੱਚ ਹੈ। ਜੇ ਸਾਡਾ ਧਿਆਨ ਨਹੀਂ, ਫਿਰ ਚਾਹੇ ਆਪਾਂ ਬਾਣੀ ਵੀ ਪੜ੍ਹੀਏ, ਸਿਮਰਨ ਵੀ ਕਰੀਏ, ਤਾਂ ਸਾਨੂੰ ਇੰਨਾ ਫਾਇਦਾ ਨਹੀਂ ਹੁੰਦਾ। ਬੀਬੀ ਜੀ ਦੱਸਦੇ ਸਨ ਕਿ ਜਦੋਂ ਉਹ ਪਾਠ ਕਰਦੇ ਪਏ ਸੀ, ਸਹਿਜ ਪਾਠ, ਤਾਂ ਉਹਨਾਂ ਦੀ ਦ੍ਰਿਸ਼ਟੀ ਬਣਨੀ ਸ਼ੁਰੂ ਹੋ ਗਈ। ਦ੍ਰਿਸ਼ਟੀ ਵਾਹਿਗੁਰੂ ਜੋ ਗੁਰਬਾਣੀ ਵਿੱਚ ਮਹਾਰਾਜ ਆਪਾਂ ਨੂੰ ਦੱਸਦੇ ਨੇ ਕਿ ਚੰਦ ਸੂਰਜ ਦੋਇ ਸਮ ਕਰ ਰੱਖੋ, ਬ੍ਰਹਮ ਜੋਤ ਮਿਲ ਜਾਓਗੇ। ਬੀਬੀ ਜੀ ਕਹਿੰਦੇ ਕਿ ਜਦੋਂ ਬਾਣੀ ਪੜ੍ਹਦੇ ਪੜ੍ਹਦੇ ਉਹਨਾਂ ਦੀ ਜੋ ਦ੍ਰਿਸ਼ਟੀ ਬਣਨੀ ਸ਼ੁਰੂ ਹੋ ਗਈ ਆਪਣੇ ਆਪ, ਤਾਂ ਸਾਹਮਣੇ ਕੀ ਹੋਇਆ? ਤਾਂ ਉਹਨਾਂ ਨੂੰ ਪ੍ਰਕਾਸ਼ ਦਿਖਾਈ ਦੇਣਾ ਸ਼ੁਰੂ ਹੋ ਗਿਆ। ਹਰ ਪਾਸੇ ਉਹਨਾਂ ਨੂੰ ਪ੍ਰਕਾਸ਼ ਹੀ ਪ੍ਰਕਾਸ਼ ਦਿਖਾਈ ਦਿੰਦਾ ਸੀ। ਪਰ ਬੀਬੀ ਜੀ ਨੂੰ ਇਹ ਸਮਝ ਨਹੀਂ ਆਉਂਦੀ ਸੀ ਕਿ ਇਹ ਉਹਨਾਂ ਦੇ ਨਾਲ ਕੀ ਹੋ ਰਿਹਾ ਸੀ। ਬਾਣੀ ਤਾਂ ਪੜ੍ਹਦੇ ਸੀ, ਪਰ ਜੋ ਅੰਦਰਲਾ ਗਿਆਨ ਹੈ, ਜੋ ਬਾਣੀ ਦੇ ਵਿੱਚ ਭੇਦ ਮਨ ਦੀ ਕਹਾਣੀ ਦੱਸੀ ਹੈ, ਉਹ ਬਿਨਾਂ ਸੰਗਤ ਤੋਂ ਸਮਝ ਨਹੀਂ ਆਉਂਦੀ। ਇਸੇ ਤਰ੍ਹਾਂ ਦਿਨ ਲੰਘਦੇ ਗਏ। ਬੀਬੀ ਜੀ ਦਾ ਜਿਹੜਾ ਮਨ ਸੀ, ਉਹ ਅੰਤਰਗਤ ਹੋਣਾ ਸ਼ੁਰੂ ਹੋ ਗਿਆ। ਜਦੋਂ ਸਾਡਾ ਮਨ ਅੰਤਰਗਤ ਹੁੰਦਾ ਆ, ਬਾਹਰੋਂ ਰਿਸ਼ਤੇ ਨਾਤੇ ਜੋ ਵੀ ਸਾਨੂੰ ਲਾਲਚ ਹੁੰਦਾ ਆ, ਜਗਿਆਸਾ ਹੁੰਦੀ ਆ, ਇੱਛਾਵਾਂ ਹੁੰਦੀਆਂ ਆ, ਉਹ ਸਭ ਟੁੱਟ ਜਾਂਦੀਆਂ। ਕਹਿੰਦੇ ਮੈਂ ਵੀ ਇਦਾਂ ਹੀ ਸੀ, ਸੁਰਤ ਅੰਦਰ ਜੁੜੀ ਰਹਿੰਦੀ ਸੀ ਤੇ ਘਰ ਦੇ ਕੰਮਕਾਰ ਵੀ ਛੱਡ ਦਿੱਤੇ। ਘਰਦਿਆਂ ਨੇ ਕਹਿਣਾ, ਉਹ ਆਖਦੇ ਸੀ ਘਰ ਦੇ ਉਹਨਾਂ ਨੂੰ ਕਿ ਕੀ ਹੋਇਆ ਵੀ ਤੁਸੀਂ ਅੱਖਾਂ ਬੰਦ ਕਰਕੇ ਬੈਠੇ ਰਹਿੰਦੇ ਆ, ਘਰ ਦੇ ਕੋਈ ਕੰਮਕਾਰ ਵੀ ਨਹੀਂ ਕਰਦੇ, ਨਾ ਤੁਸੀਂ ਬਾਹਰ ਕਿਸੇ ਦੇ ਨਾਲ ਮਿਲਣ ਜਾਂਦੇ ਆ, ਨਾ ਕਿਸੇ ਦੇ ਕੋਲ ਜਾਂਦੇ, ਨਾ ਕਿਸੇ ਨੂੰ ਬੁਲਾਉਂਦੇ ਆ, ਵੀ ਤੁਹਾਨੂੰ ਕੀ ਹੋਇਆ? ਬੀਬੀ ਕਹਿੰਦੇ ਮੈਂ ਇਹ ਗੱਲ ਕਿਸੇ ਨੂੰ ਵੀ ਨਹੀਂ ਦੱਸੀ ਕਿ ਉਹਨਾਂ ਨੂੰ ਦ੍ਰਿਸ਼ਟੀ ਬਣਨ ਦੇ ਨਾਲ ਪ੍ਰਕਾਸ਼ ਦਿਖਾਈ ਦਿੰਦਾ। ਸਮਝ ਉਹਨਾਂ ਨੂੰ ਵੀ ਨਹੀਂ ਆਉਂਦੀ ਸੀ ਕਿ ਇਹ ਕੀ ਹੋ ਰਿਹਾ। ਫਿਰ ਇੱਕ ਦਿਨ ਕਹਿੰਦੇ ਉਹ ਰਾਤ ਨੂੰ ਨਾ ਸਿਮਰਨ ਕਰਨ ਲੱਗ ਪਏ। ਰਾਤ ਨੂੰ ਸਿਮਰਨ ਕਰਨ ਨੂੰ ਚਿੱਤ ਕੀਤਾ ਤਾਂ ਸਿਮਰਨ ਕਰਦੇ ਕਰਦੇ ਉਹਨਾਂ ਦਾ ਸਰੀਰ ਪੱਥਰ ਵਰਗਾ ਬਣ ਗਿਆ।
ਹਿਲਾਇਆ ਹਿੱਲੇ ਨਾ। ਇਹ ਉਦੋਂ ਹੁੰਦਾ ਜਦੋਂ ਆਪਣਾ ਇੱਧਰੋਂ ਨਾਤਾ ਟੁੱਟ ਜਾਂਦਾ ਤੇ ਆਪਣਾ ਧਿਆਨ ਲੱਗ ਜਾਂਦਾ ਸ਼ਬਦਾਂ ਦੇ ਵਿੱਚ। ਉਹ ਕਹਿੰਦੇ ਮੇਰੇ ਨਾਲ ਇਦਾਂ ਹੋਈ ਵੀ ਪੱਥਰ ਬਣ ਗਿਆ ਸਰੀਰ, ਮੇਰੇ ਦਿਲ ਦੀ ਜਿਹੜੀ ਧੜਕਣ ਸੀ ਬਹੁਤ ਜ਼ਿਆਦਾ ਤੇਜ਼ ਹੋ ਗਈ, ਇਦਾਂ ਲੱਗਦਾ ਸੀ ਕਹਿੰਦੇ ਜਿੱਦਾਂ ਸਿਰ ਦੇ ਉੱਪਰ ਆ ਗਈ। ਉਹ ਥੋੜਾ ਤੁਰੇ ਫਿਰੇ, ਤੁਰਨ ਫਿਰਨ ਤੋਂ ਬਾਅਦ ਫੇਰ ਆ ਕੇ ਸਿਮਰਨ ਕੀਤਾ, ਫੇਰ ਉਹਨਾਂ ਦੇ ਨਾਲ ਉਦਾਂ ਹੀ ਹੋਇਆ। ਉਹਨਾਂ ਨੂੰ ਮਹਿਸੂਸ ਹੋ ਰਿਹਾ ਸੀ ਵੀ ਮੇਰਾ ਸਾਰਾ ਕੁਝ ਜਾਮ ਜਿਹਾ ਹੋ ਰਿਹਾ ਹੈ, ਪੱਥਰ ਬਣ ਗਿਆ। ਉਹਨਾਂ ਦੇ ਜਿਹੜੇ ਘਰ ਦੇ ਸੀ ਉਹ ਪੁੱਛਦੇ, ਕਹਿੰਦੇ ਕੀ ਹੋਇਆ ਤੁਹਾਨੂੰ? ਤਾਂ ਉਹਨਾਂ ਨੇ ਦੱਸਿਆ ਕਿ ਮੈਨੂੰ ਦਿਲ ਦੀ ਧੜਕਣ ਜ਼ਿਆਦਾ ਮਹਿਸੂਸ ਹੁੰਦੀ। ਫਿਰ ਉਹ ਡਾਕਟਰ ਦੇ ਕੋਲ ਲੈ ਕੇ ਗਏ, ਡਾਕਟਰ ਨੇ ਦੇਖਿਆ ਤੇ ਦੱਸਿਆ, ਕਹਿੰਦੇ ਇਹਨਾਂ ਦੀ ਜਿਹੜੀ ਬਲੱਡ ਪ੍ਰੈਸ਼ਰ ਸੀ ਉਹ ਵੱਧ ਗਿਆ, ਬਹੁਤ ਜ਼ਿਆਦਾ ਵੱਧ ਗਿਆ। ਉਸ ਦਿਨ ਤੋਂ ਬਾਅਦ ਇਹ ਠੀਕ ਹੋ ਗਏ। ਠੀਕ ਹੋਣ ਤੋਂ ਬਾਅਦ ਇਹਨਾਂ ਨੇ ਗੁਰਮੁਖਾਂ ਦੀ ਸੰਗਤ ਕਰਨੀ ਸ਼ੁਰੂ ਕੀਤੀ। ਦੇਖੋ ਇੱਥੋਂ ਸ਼ੁਰੂ ਹੋਇਆ। ਜਦੋਂ ਸੰਗਤ ਦੇ ਵਿੱਚ ਰੋਜ਼ਾਨਾ ਜਾਣਾ ਸ਼ੁਰੂ ਹੋਏ, ਫਿਰ ਇਹਨਾਂ ਨੂੰ ਭੇਦ ਆਇਆ ਕਿ ਇਹਨਾਂ ਦੇ ਨਾਲ ਜੋ ਜੋ ਵੀ ਹੋ ਰਿਹਾ ਸੀ ਉਹ ਕੀ ਹੋ ਰਿਹਾ ਸੀ। ਫਿਰ ਇਹਨਾਂ ਦੇ ਪ੍ਰੈਕਟੀਕਲ ਇੰਨੇ ਸੋਹਣੇ ਹੋਏ ਤਾਂ ਬੀਬੀ ਜੀ ਕਹਿੰਦੇ ਅੱਜ ਮਾਲਕ ਦੀ ਬਹੁਤ ਕਿਰਪਾ ਹੈ, ਇੰਨੀ ਕੁ ਕਿਰਪਾ ਹੈ ਕਿ ਸੰਗਤ ਦੇ ਵਿੱਚ ਜਾਣ ਦੇ ਨਾਲ, ਅਕੱਥ ਕਹਾਣੀ ਸੁਣਨ ਦੇ ਨਾਲ, ਮਨ ਦੀ ਕਹਾਣੀ ਸੁਣਨ ਦੇ ਨਾਲ ਪਤਾ ਲੱਗਾ ਕਿ ਇਹ ਉਹਨਾਂ ਦੇ ਨਾਲ ਕੀ ਹੋ ਰਿਹਾ ਸੀ। ਜੋ ਦ੍ਰਿਸ਼ਟੀ ਬਣੀ ਉਹਨਾਂ ਦੀ, ਜੋ ਉਹਨਾਂ ਦਾ ਸਰੀਰ ਪੱਥਰ ਬਣਿਆ, ਜੋ ਉਹਨਾਂ ਨੂੰ ਪ੍ਰਕਾਸ਼ ਦਿਖਾਈ ਦਿੰਦਾ ਸੀ। ਬੀਬੀ ਕਹਿੰਦੇ ਅੱਜ ਮਾਲਕ ਦੀ ਇੰਨੀ ਕਿਰਪਾ ਹੈ ਕਿ ਪ੍ਰਕਾਸ਼ ਵੀ ਦਿਖਾਈ ਦਿੰਦਾ ਹੈ, ਸ਼ਬਦ ਵੀ ਸੁਣਾਈ ਦਿੰਦੇ ਨੇ, ਮਨ ਬਹੁਤ ਸਹਿਜ ਵਿੱਚ ਹੈ। ਤੇ ਅੱਜ ਵੀ ਕਹਿੰਦੇ ਜਦੋਂ ਮੈਂ ਸਿਮਰਨ ਕਰਨ ਲੱਗ ਜਾਂਦੀ ਆ ਤਾਂ ਅੱਖਾਂ ਦੇ ਵਿੱਚੋਂ ਵਿਰਾਗ ਆਪਣੇ ਆਪ ਆਉਣਾ ਸ਼ੁਰੂ ਹੋ ਜਾਂਦਾ। ਦੇਖੋ ਵਾਹਿਗੁਰੂ, ਇਹ ਆ ਇਦਾਂ ਦੇ ਜੀਵਨ ਹੁੰਦੇ ਆ ਨਾਮ ਅਭਿਆਸੀਆਂ ਦੇ। ਇਹ ਗੱਲਾਂ ਉਹਨਾਂ ਦੇ ਨਾਲ ਅਨੁਭਵ ਹੁੰਦੇ ਆ। ਪਰ ਜਦ ਤੱਕ ਅਸੀਂ ਸੰਗਤ ਨਹੀਂ ਕਰਦੇ ਸਾਨੂੰ ਪਤਾ ਨਹੀਂ ਲੱਗਦਾ ਸਾਡੇ ਨਾਲ ਕੀ ਹੋ ਗਿਆ, ਫਿਰ ਆਪਾਂ ਉਸ ਚੀਜ਼ ਨੂੰ ਭੁਲਾ ਦਿੰਦੇ ਆ। ਮਾਲਕ ਕਿਰਪਾ ਕਰਨ, ਅਜਿਹੇ ਅਨੁਭਵ ਹੋਣ ਤੋਂ ਬਾਅਦ ਜੇ ਆਪਾਂ ਨੂੰ ਸੰਗਤ ਮਿਲ ਜਾਵੇ ਤੇ ਜਾ ਕੇ ਆਪਾਂ ਆਪਣਾ ਹਾਲ ਸਾਰਾ ਹੀ ਸੰਤਾਂ ਸਾਧਾਂ ਗੁਰਮੁਖਾਂ ਨੂੰ ਬ੍ਰਹਮ ਗਿਆਨੀਆਂ ਨੂੰ ਦੱਸੀਏ ਤਾਂ ਉਹ ਆਪਾਂ ਨੂੰ ਰੋਕਦੇ ਨਹੀਂ, ਉਹ ਆਪਾਂ ਨੂੰ ਭੇਦ ਦਿੰਦੇ ਆ ਉਸ ਚੀਜ਼ ਦਾ ਤੇ ਅੱਗੇ ਵਧਣ ਨੂੰ ਪ੍ਰੇਰਿਤ ਕਰਦੇ ਆ। ਤੇ ਇਹਨਾਂ ਬੀਬੀ ਜੀ ਦੇ ਨਾਲ ਵੀ ਇੱਦਾਂ ਹੋਈ, ਗੁਰਮੁਖਾਂ ਨੇ ਇਹਨਾਂ ਨੂੰ ਅੱਗੇ ਨੂੰ ਤੋਰਿਆ, ਨਾ ਕਿ ਕਿਸੇ ਹੋਰ ਵਹਿਮਾਂ ਭਰਮਾਂ 'ਚ ਪਾਇਆ। ਤੇ ਬੀਬੀ ਜੀ ਕਹਿੰਦੇ ਅੱਜ ਮਾਲਕ ਦੀ ਬਹੁਤ ਕਿਰਪਾ ਹੈ। ਦੇਖੋ ਵਾਹਿਗੁਰੂ ਇਦਾਂ ਹੁੰਦੇ ਆ, ਜਦੋਂ ਆਪਾਂ ਨਾਮ ਦਾ ਅਭਿਆਸ ਕਰਦੇ ਆ ਸਾਡੇ ਜੀਵਨ ਦੇ ਵਿੱਚ ਬਦਲਾਵ ਜ਼ਰੂਰ ਆਉਂਦਾ, ਜ਼ਰੂਰ ਆਉਂਦਾ। ਤੇ ਜਦੋਂ ਸਿਮਰਨ ਕਰਨ ਦੇ ਬਾਵਜੂਦ ਵੀ ਸਾਡੇ ਵਿੱਚ ਬਦਲਾਵ ਨਹੀਂ ਆਉਂਦਾ, ਇਹਦਾ ਮਤਲਬ ਅਸੀਂ ਕਿਤੇ ਨਾ ਕਿਤੇ ਗਲਤੀ ਕਰਦੇ ਪਏ ਹਾਂ, ਅਸੀਂ ਸਹੀ ਵਿਧੀ ਦੇ ਨਾਲ ਸਿਮਰਨ ਨਹੀਂ ਕਰਦੇ। ਸਿਮਰਨ ਤਾਂ ਸਹੀ ਤਰੀਕੇ ਨਾਲ ਕਰਨਾ ਬਹੁਤ ਜ਼ਰੂਰੀ ਆ, ਨਹੀਂ ਤਾਂ ਅਸਰ ਨਹੀਂ ਹੁੰਦਾ। ਕਿਉਂਕਿ ਮਨ ਨੂੰ ਸਿਮਰਨ ਆਪਾਂ ਸੁਣਾਉਣਾ ਜਿਹੜਾ ਬੋਲ ਕੇ ਕਰਦੇ ਆ।
ਮਨ ਨੂੰ ਸੁਣਾਉਣਾ ਤੇ ਮਨ ਗੈਰ ਹਾਜ਼ਰ। ਜੇ ਮਨ ਹੀ ਗੈਰ ਹਾਜ਼ਰ ਆ ਤਾਂ ਕਿਹਨੂੰ ਸੁਣਾਉਣਾ? ਸਰੀਰ ਇੱਥੋਂ ਬੋਲੀ ਜਾਂਦਾ, ਵਾਹਿਗੁਰੂ ਵਾਹਿਗੁਰੂ ਕਰੀ ਜਾਂਦਾ ਤੇ ਇੰਨਾ ਫਰਕ ਨਹੀਂ ਪੈਂਦਾ। ਸੋ ਵਾਹਿਗੁਰੂ, ਤੁਹਾਨੂੰ ਜੇ ਇਹ ਪ੍ਰੈਕਟੀਕਲ ਬੀਬੀ ਜੀ ਦਾ ਵਧੀਆ ਲੱਗੇ ਤਾਂ ਅੱਗੇ ਸ਼ੇਅਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।